ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਲਾਰੀ ਮਹੱਲਾ ਪੰਜਵਾਂ। ਮਨ ਘਣੈ ਭ੍ਰਮੈ ਬਨੈ ਉਮਕ ਤਰਸ ਚਾਲੈ। ਪ੍ਰਭ ਮਿਲਵੇ ਕੀ ਚਾਹ ਰਹਾਉ। ਤ੍ਰੈ ਗੁਣ ਮਾਈ ਮੋਹਿ ਆਏ, ਕਹੋ ਬੇਦਨ ਕਾਹੀ। ਆਨੁ ਪਾਵ ਸਗਲ ਕੀਏ ਨ ਦੁਖ ਸਾਕੈ ਲਾਹੀ। ਭਜ ਸ਼ਰਨ ਸਾਧੂ ਨਾਨਕ ਮਿਲ ਗੁਣ ਗੋਬਿੰਦ ਗਾਹੀ। ਮਲਾਰ ਮਹੱਲਾ ਪੰਜਵਾਂ। ਪ੍ਰਭ ਕੀ ਪ੍ਰਭ ਕੀ ਸੋਭ ਸੁਹਾਵਣੀ ਨੀਕੀ, ਹਾਂ ਹਾਂ ਹੂੰ ਹੂੰ ਗੰਧਰਵ ਅਪਸਰਾ। ਆਨੰਦ ਮੰਗਲ ਰਸ ਗਾਵਨੀ ਨੀਕੀ ਰਹਾ। ਧੁਨਤ ਲਲਤ ਗੁਨੰਗੈ ਅਨਕ ਭਾਂਤ ਬਹੁ ਬਿਧ ਰੂਪ ਦਿਖਾਵਣੀ ਨੀਕੀ। ਗਿੜ ਤਾਰੇ ਜਲ ਥਲ ਜਲ ਭਵਨ ਭਰਵਰ ਘਟ ਘਟ ਲਾਵਨ ਛਾਵਣੀ ਨੀਕੀ। ਸਾਧ ਸੰਗ ਰਮਈਆ ਰਸ ਪਾਇਓ, ਨਾਨਕ ਜਾ ਕੈ ਭਾਵਨੀ ਨੀਕੀ। ਮਲਾਰ ਮਹੱਲਾ ਪੰਜਵਾਂ। ਗੁਰਪ੍ਰੀਤ ਪਿਆਰੇ ਚਰਨ ਕਮਲ ਹਿਰਦੇ ਅੰਤਰ ਧਾਰਿ ਰਹਾਉ। ਸਾਧ ਦਰਸ ਸਫਲਿਓ ਦਰਸ ਪੇਖਿਓ ਗਏ ਕਿਲਵਿਖ ਗਏ ਮਨ ਨਿਰਮਲ ਉਜਿਆਰੇ। ਬਿਸਮੈ ਬਿਸਮਾ ਬਿਸਮਾ ਬਿਸਮੈ ਬਿਸਮ ਭਈ, ਅਕੋਟ ਹਰ ਤੈ ਨਾਮ ਲਈ। ਗੁਰ ਚਰਨ ਮਸਤਕ ਡਾਰ ਪਈ। ਪ੍ਰਭ ਏਕ ਤੂੰ ਹੀ ਏਕ ਤੂੰ ਹੀ, ਭਗਤ ਟੇਕ ਤੁਹਾਰੀ। ਜਨ ਨਾਨਕ ਸ਼ਰਨ ਦੁਆਰੇ। ਮਲਾਰੀ ਮਹੱਲਾ ਪੰਜਵਾਂ। ਬਰਸੇ ਸਰਸੇ ਆਗਿਆ ਹੋਏ ਆਨੰਦ ਸਗਲੇ ਭਾਗੇ। ਰਹਾਉ। ਸੰਤ ਸੰਗੈ ਮਨ ਪਰਫੜੈ ਮਿਲ ਮੇਘ ਧਰ ਸੁਹਾਗੇ। ਘਨ ਘੋਰ ਪ੍ਰੀਤ ਮੋਰੇ ਚਿਤ ਚਾਤ੍ਰਿਕ ਬੂੰਦ ਓਰੇ। ਐਸੋ ਹਰ ਸੰਗੈ ਮਨ ਮੋਹ ਤਿਆਗ ਮਾਇਆ ਧੋ। ਮਿਲ ਸੰਤ ਨਾਨਕ ਜਾਗਿਆ। ਮਲਾਰੀ ਮਹੱਲਾ ਪੰਜਵਾਂ। ਗੁਣ ਗੋਪਾਲ ਗਾਉ ਗੀਤ ਨੀਤ RAM ਨਾਮ ਧਾਰ ਚੀਤ। ਗੁਣ ਗੋਪਾਲ ਗਾਉ ਨੀਤ RAM ਨਾਮ ਧਾਰ ਚੀਤ ਰਹਾਉ। ਛੋਡ ਮਾਨਨ ਤਜ ਗੁਮਾਨੇ ਮਿਲ ਸਾਧੂਆਂ ਕੈ ਸੰਗ। ਹਰ ਸਿਮਰ ਏਕ ਰੰਗ ਮਿਟ ਜਾਹੀ ਦੋਖ ਮੀਤ। ਪਾਰ ਬ੍ਰਹਮਾ ਭਈ ਦਿਆਲੇ ਬਿਨਸ ਗਏ ਬਿਖੈ ਜੰਜਾਲੇ। ਸਾਜਨਾ ਕੈ ਚਰਨ ਲਾਗ ਨਾਨਕ ਗਾਵੈ ਗੋਬਿੰਦ ਨੀਤ। ਮਲਾਰ ਮਹੱਲਾ ਪੰਜਵਾਂ। ਘਨ ਗਰਜਤ ਰੂਪ ਗੋਬਿੰਦ ਰੂਪ ਗੁਣ ਗਾਵੈ ਸੁਖ ਚੈਨ ਰਹਾਉ। ਹਰ ਚਰਨ ਸਰਨ ਤਰਨ ਸਾਗਰ ਧੁਨ ਅਨਹਤਾ ਰਸ ਬੈਨੇ। ਪਥਕ ਪਿਆਸ ਚਿਤ ਸਰੋਵਰ ਆਤਮ ਜਲ ਲੈਨੇ। ਹਰ ਦਰਸ ਪੇਮ ਜਨ ਨਾਨਕ ਕਰ ਕਿਰਪਾ ਪ੍ਰਭ ਦੇਨੇ। ਮਲਾਰੀ ਮਹੱਲਾ ਪੰਜਵਾਂ। ਹੇ ਗੋਬਿੰਦ ਹੇ ਗੋਪਾਲ ਹੇ ਦਿਆਲ ਲਾਲ ਰਹਾਉ। ਪ੍ਰਾਨ ਨਾਥ ਅਨਾਥ ਸਕੈ ਦੀਨ ਦਰਦ ਨਿਵਾਰੇ। ਹੇ ਸਮਰਥ ਅਗਮ ਪੂਰਨ ਮੋਹਿ ਮਾਇਆ ਧਾਰੀ। ਅੰਧ ਕੂਪ ਮਹਾ ਭਿਆਨ ਨਾਨਕ ਪਾਰ ਉਤਾਰੀ। ਅੰਧ ਕੂਪ ਮਹਾ ਭਿਆਨ ਨਾਨਕ ਪਾਰ ਉਤਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।